ਹਾਂਜੀ ਦੋਸਤੋ, ਇਸ ਨਿੱਕੀ ਜਿਹੀ ਧੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਪੂਰੀ ਵੇਖਣ ਤੋਂ ਬਾਅਦ ਤੁਹਾਡਾ ਵੀ ਦਿਲ ਖੁਸ਼ ਹੋ ਜਾਣਾ ਹੈ। ਇਸ ਵੀਡੀਓ ਵਿੱਚ ਵੇਖੋ ਨਿੱਕੀ ਜਿਹੀ ਧੀ ਕਿੰਨਾ ਸੋਹਣਾ ਪੰਜਾਬੀ ਸਲਵਾਰ ਸੂਟ ਪਾ ਕੇ ਬੈਠੀ ਹੋਈ ਹੈ ਤੇ ਜਦੋਂ ਇਸ ਦੀ ਮਾਂ ਨੇ ਇਸ ਨੂੰ ਸੂਟ ਦਿਖਾਉਣ ਨੂੰ ਕਿਹਾ ਤਾਂ ਬੱਚੀ ਨੇ ਅੱਗੋਂ ਕੀ ਜਵਾਬ ਦਿੱਤਾ, ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ। ਤੇ ਵੀਡੀਓ ਜੇਕਰ ਚੰਗੀ ਲੱਗੇ ਤਾਂ ਇਹਨੂੰ ਇੱਕ ਲਾਈਕ ਵੀ ਜ਼ਰੂਰ ਕਰਿਓ।
ਕਿੱਥੇ ਕੀ ਨਜ਼ਰ ਲੱਗ ਜੂਗੀ ਤੁਹਾਨੂੰ? ਮੈਨੂੰ ਖੜਾ ਹੋ ਕੇ ਸੂਟ ਦਿਖਾ ਪਹਿਲਾਂ। ਖੜੇ ਹੋ ਕੇ ਸੂਟ ਦਿਖਾਓ। ਆਏ ਹਾਏ, ਤੇ ਮੈਨੂੰ ਘੁੰਮ ਕੇ ਦਿਖਾਓ ਥੋੜੇ ਜਿਹੇ ਕਿੱਦਾਂ। ਤੇ ਪਰਾਂਦੀ, ਆਏ ਹਾਏ ਹਾਏ ਹਾਏ, ਮੈਂ ਮਰ ਜਾਂ। ਹਾਏ ਆਏ ਹਾਏ, ਨੀ ਮੈਂ ਮਰ ਜਾਂ, ਨੀ ਮੈਂ ਮਰ ਜਾਂ ਨੀ।
ਪਰਾਂਦੀ ਕਿੱਦਾਂ ਘੁਮਾਉਣੇ ਆ? ਪਰਾਂਦੀ ਤੁਹਾਡੀ ਡੋਰੀ ਪਾਈ ਆ। ਆਏ ਹਾਏ, ਨੀ ਮੈਂ ਮਰ ਜਾਂ।